Khuaspur TV channel ਉੱਤੇ ਤੁਹਾਡਾ ਸਵਾਗਤ ਹੈ। ਧੰਨ ਧੰਨ ਬਾਬਾ Bhatoya ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਮੌਕੇ ਪਿੰਡ ਕਾਲਰਾ ਨਜ਼ਦੀਕ adampur ਵਿਖੇ greeb niwaz NGO ਵੱਲੋਂ ਪਹਿਲਾ ਫ਼੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ SGR hospital ਤੋਂ ਡਾਕਟਰ ਪਰਮਿੰਦਰ ਸੂਦ, ਸੰਤ ਸਰਵਣਦਾਸ ਚੈਰੀਟੇਬਲ ਹਸਪਤਾਲ ਕਠਾਰ ਤੋਂ ਡਾਕਟਰ ਉਪਿੰਦਰ ਕੁਮਾਰ ਅਤੇ RD lab Nasrala ਤੋਂ ਡਾਕਟਰ ਤਰਵਿੰਦਰ ਕੁਮਾਰ Bhatoya ਨੇ ਪਹੁੰਚ ਕੇ ਮਰੀਜ਼ਾਂ ਦਾ ਫਰੀ ਚੈੱਕਅਪ ਕੀਤਾ ਅਤੇ ਮਰੀਜ਼ਾਂ ਨੂੰ ਫਰੀ ਦਵਾਈਆਂ ਦਿੱਤੀਆਂ। Greeb Niwaz NGO ਦੇ ਸਹਿਯੋਗੀ ਮੈਂਬਰ ਕੁਲਵੀਰ ਸਿੰਘ ਕੁੜਿਆਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਉਹਨਾਂ ਦਾ ਪਹਿਲਾ ਫਰੀ ਮੈਡੀਕਲ ਕੈਂਪ ਸੀ, ਜਿਸ ਵਿੱਚ 500 ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰਕੇ ਫਰੀ ਦਵਾਈਆਂ ਦਿੱਤੀਆਂ ਗਈਆਂ। ਡਾਕਟਰ ਤਰਵਿੰਦਰ Bhatoya ਨੇ ਦੱਸਿਆ ਕਿ Greeb Niwaz NGO ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਉਪਰਾਲੇ ਕੀਤੇ ਜਾਣਗੇ। ਇਸ ਮੌਕੇ SGR hospital ਦੀ ਟੀਮ ਵੱਲੋਂ ਜਨਰਲ ਚੈੱਕਅਪ ਅਤੇ ਡਾਕਟਰ ਉਪਿੰਦਰ ਕੁਮਾਰ ਵੱਲੋਂ ਦੰਦਾਂ ਦੇ ਨਾਲ ਸੰਬੰਧਿਤ ਬਿਮਾਰੀਆਂ ਦੀ ਜਾਂਚ ਕੀਤੀ ਗਈ। ਇਸ ਮੌਕੇ RD lab ਵੱਲੋਂ ਡਿਸਕਾਊਂਟ ਦਿੰਦਿਆਂ ਅੱਧੇ ਰੇਟ ਤੇ ਥਾਇਰਾਇਡ, ਵਿਟਾਮਿਨ ਡੀ, ਵਿਟਾਮਿਨ 12 ਤੇ ਹੋਰ ਬਿਮਾਰੀਆਂ ਦੇ ਟੈਸਟ ਕੀਤੇ ਗਏ। Greeb Niwaz NGO ਵੱਲੋਂ ਆਏ ਹੋਏ ਡਾਕਟਰਾਂ ਦੀ ਟੀਮ ਦਾ ਸਿਰੋਪਾਉ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦਗਾਰੀ ਤਸਵੀਰ ਭੇਂਟ ਕਰਕੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸਮੁੱਚੇ ਕੈਂਪ ਦੌਰਾਨ ਡਾਕਟਰ ਮਨਜੀਤ ਸਿੰਘ, ਡਾਕਟਰ ਗਗਨਦੀਪ ਗੋਪਾਲਿਆਨ, ਡਾਕਟਰ ਭੁਪਿੰਦਰਜੀਤ, ਆਕਾਸ਼ਦੀਪ, ਵੰਸ਼, ਪੂਜਾ ਰਾਣੀ, ਸਨੀ, ਅਮਨ, ਬਰਖਾਦਾਸ, ਸਤਨਾਮ ਬੰਗੜ ਅਤੇ ਨਰੇਸ਼ਪਾਲ Bhatoya ਦਾ ਵਿਸ਼ੇਸ਼ ਸਹਿਯੋਗ ਰਿਹਾ। ਤੁਸੀਂ ਦੇਖ ਰਹੇ ਹੋ Greeb Niwaz NGO ਵੱਲੋਂ ਲਗਾਏ ਗਏ ਫਰੀ ਮੈਡੀਕਲ ਕੈਂਪ ਦੀ ਪਿੰਡ ਕਾਲਰਾ ਤੋਂ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਧੰਨ ਧੰਨ ਬਾਬਾ Bhatoya ਸਾਹਿਬ ਜੀ ਦਾ Salana Jod Mela ਬੜੀ ਸ਼ਰਧਾ ਭਾਵਨਾ ਦੇ ਨਾਲ ਪਿੰਡ ਕਾਲਰਾ ਵਿਖੇ ਮਨਾਇਆ ਗਿਆ। ਸੋ ਇਸ ਮੌਕੇ ਦੇ ਉੱਪਰ ਜਿੱਥੇ ਗੁਰਬਾਣੀ ਦੇ ਪ੍ਰਵਾਹ ਚੱਲੇ ਹਨ, ਉੱਥੇ ਹੀ ਜਿਹੜਾ ਹੈ Greeb Niwaz NGO ਵੱਲੋਂ SGR hospital ਦੇ ਸਹਿਯੋਗ ਦੇ ਨਾਲ ਪਹਿਲਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ 300-400 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ। ਸੋ ਇਸ ਮੌਕੇ ਦੇ ਉੱਪਰ ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿੱਚ SGR hospital ਦੇ ਸਰਪ੍ਰਸਤ ਡਾਕਟਰ ਪਰਮਿੰਦਰ ਸੂਦ ਜੀ ਪਹੁੰਚੇ ਹੋਏ ਹਨ। ਸੋ ਇਸ ਮੌਕੇ ਦੇ ਉੱਪਰ ਸਾਡੇ ਨਾਲ ਕਮੇਟੀ ਪ੍ਰਧਾਨ ਬੂਟਾ ਸਿੰਘ ਜੀ ਮੌਜੂਦ ਨੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਪਰਮਿੰਦਰ ਸੂਦ ਜੀ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ ਕਲਰਾ ਵਿਖੇ, ਜਿੱਥੇ ਕਿ ਜਠੇਰੇ ਭਟੋਏ ਦੇ ਵਿੱਚ ਅੱਜ Salana Jod Mela ਬਹੁਤ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਦੂਰੋਂ ਨੇੜੋਂ ਸੰਗਤਾਂ ਆ ਕੇ ਨਤਮਸਤਕ ਹੋਈਆਂ ਔਰ ਜੋ ਮੇਲੇ ਦੀ ਆਪਣੇ Salana Jod Mela ਬਹੁਤ ਹੀ ਧੂਮਧਾਮ ਦੇ ਨਾਲ ਚੱਲਿਆ। ਮੈਂ ਸਾਰੀ ਦੀ ਸਾਰੀ ਸਾਧ ਸੰਗਤ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ ਇਸ ਜੋੜ ਮੇਲੇ ਦੀਆਂ ਤੇ ਨਾਲ ਦੀ ਨਾਲ ਹੀ ਪੂਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਨਾਲ ਦੀ ਨਾਲ ਸਾਡੇ Khuaspur TV, Punjab news ਤੇ ਸਰਬ ਧਰਮ ਨਿਊ ਚੈਨਲ ਵਾਲੇ ਸਾਡੇ ਭਰਾ ਜੀ ਜਿਹੜੇ ਕਿ ਖਾਸ ਤੌਰ ਤੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋੜ ਮੇਲਾ ਬਹੁਤ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਮਨਾਇਆ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ Bhatoa ਸਾਹਿਬ ਦੇ ਮੇਲੇ ਦੀਆਂ ਦੂਰ ਦੁਰਾਡੇ ਬੈਠੀਆਂ ਸੰਗਤਾਂ, ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਦੂਰ ਨੇੜੇ ਤੋਂ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਤੇ ਇਹ 29ਵਾਂ ਮੇਲਾ 1997 ਦੇ ਵਿੱਚ ਪ੍ਰਧਾਨਗੀ ਸਰਦਾਰ ਬੂਟਾ ਸਿੰਘ ਦੀ ਪ੍ਰਧਾਨਗੀ ਤੇ ਪ੍ਰਬੰਧਕ ਕਮੇਟੀ ਨੇ ਆਪਣੀ ਸਲਾਹ ਕਰਕੇ ਸ਼ੁਰੂ ਕੀਤਾ ਸੀ, ਜੋ ਕਿ ਦਿਨ ਬ ਦਿਨ ਮਹਾਰਾਜ ਜੀ ਛਲਾਂਗਾ ਮਾਰਦਾ ਹੋਇਆ ਇੰਨਾ ਵਧਿਆ ਕਿ ਸੰਗਤ ਦਾ ਅਥਾਹ ਆ ਗਿਆ, ਹੜ੍ਹ ਆ ਗਿਆ। ਇਹ 29ਵਾਂ ਮੇਲਾ ਅੱਜ ਵੀ ਤੁਸੀਂ ਦੇਖਣ ਦੇ ਵਿੱਚ ਆਇਆ ਤੇ ਹਜ਼ਾਰਾਂ ਦੀ ਸੰਗਤ ਮਹਾਰਾਜ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ, ਪਰ ਇੱਥੇ ਹੀ ਬਸ ਨਹੀਂ, ਸਰਦਾਰ ਬੂਟਾ ਸਿੰਘ ਦਾ ਬਹੁਤ ਤਕੜਾ ਉਪਰਾਲਾ, ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਸੰਗਤਾਂ ਦੇ ਆਉਣ ਵਾਸਤੇ ਸਹੂਲਤਾਂ, ਮਹਾਰਾਜ ਮੰਦਰ ਨੂੰ ਆਉਣ ਵਾਸਤੇ ਗੱਡੀਆਂ, ਮਹਾਰਾਜ ਬਹੁਤ ਵੱਡੀਆਂ ਰਸਤਾ ਬਣਾਇਆ ਇੱਥੇ ਵਾਸਤੇ, ਸੰਗਤਾਂ ਵਾਸਤੇ ਬਹੁਤ ਕੁਛ ਸਰਦਾਰ ਬੂਟਾ ਸਿੰਘ ਨੇ, ਇਹਨਾਂ ਦੀ ਪ੍ਰਬੰਧਕ ਕਮੇਟੀ ਨੇ 29 ਸਾਲ ਦੇ ਵਿੱਚ ਮੇਰੇ ਦੇਖਣ ਦੇ ਵਿੱਚ ਜੋ ਆਇਆ, ਮੈਂ ਮਹਾਰਾਜ ਇਹਨਾਂ ਦਾ, ਪ੍ਰਬੰਧਕ ਕਮੇਟੀ ਦਾ, ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਸੱਜਣਾ ਨੇ ਦਾਨ ਕੀਤਾ, Bhatoa ਪਰਿਵਾਰਾਂ ਨੇ ਦਾਨ ਕੀਤਾ ਜਾਂ ਦੂਸਰੇ ਪਰਿਵਾਰਾਂ ਨੇ ਦਾਨ ਕੀਤਾ, ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਹਾਂ ਔਰ ਆਸ ਕਰਦਾ ਹਾਂ ਤੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਜਦ ਤਾਈਂ ਮਹਾਰਾਜ ਇਹ ਪ੍ਰਬੰਧਕ ਕਮੇਟੀ ਦਿਲ ਲਾ ਕੇ ਤਹਿ ਦਿਲੋਂ ਸੇਵਾ ਕਰਦੀ ਰਹੂਗੀ, ਤਦ ਤੱਕ ਬਾਬਾ Bhatoa ਜੀ ਦਾ ਜਦ ਤੱਕ ਚੰਦ ਸੂਰਜ ਚੜ੍ਹਦੇ ਰਹਿਣਗੇ, ਇੱਥੇ ਮੇਲੇ ਲੱਗਦੇ ਰਹਿਣਗੇ, ਸੰਗਤਾਂ ਲੰਗਰ ਛਕਦੀਆਂ ਰਹਿਣਗੀਆਂ, ਦਰਸ਼ਨ ਦਿਦਾਰੇ ਹੁੰਦੇ ਰਹਿਣਗੇ। ਅੰਤ ਵਿੱਚ ਮੈਂ ਪ੍ਰਧਾਨ ਤੇ ਪ੍ਰਬੰਧਕ ਕਮੇਟੀ ਦਾ ਤੇ ਮਹਾਰਾਜ ਦੂਰੋਂ ਆਏ ਮੈਡੀਕਲ ਕੈਂਪ ਦੇ ਡਾਕਟਰ ਸਾਹਿਬਾਨ ਤੇ ਹੋਰ ਜਿੰਨੇ ਵੀ ਸੱਜਣ ਆਏ, ਜਿੰਨੇ ਮਰੀਜ਼ਾਂ ਨੇ ਮਹਾਰਾਜ ਆਪਣਾ ਸਾਨੂੰ ਬਹੁਤ ਹੀ ਨਾਲ ਗਾਈਡ ਕੀਤਾ, ਇਹਨਾਂ ਸਾਰਿਆਂ ਦਾ ਸਹਿਯੋਗ ਹੋਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।